ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਮੇਰੇ YouTube channel ਤੇ ਜੀ। ਮੇਰੀ ਅੱਜ ਦੀ ਪਿਆਰੀ ਜਿਹੀ ਸਟੋਰੀ, ਜਿਸ ਦਾ ਨਾਮ ਹੈਗਾ ਹੱਥੀ ਕਿਰਤ, ਜਿਸ ਦਾ ਨਾਮ ਹੈਗਾ ਹੱਥੀ ਕਿਰਤ। ਇੱਕ ਵਾਰ ਦੀ ਗੱਲ ਹੈ ਜੀ, ਇੱਕ ਰਾਜਾ ਹੁੰਦਾ ਹੈ। ਰਾਜੇ ਦਾ ਇੱਕ ਮੁੰਡਾ ਹੁੰਦਾ ਹੈ, ਪਰ ਉਸ ਦੀ ਸੋਚ ਅਵੱਲੀ ਹੀ ਹੁੰਦੀ ਹੈ। ਉਸ ਦੀ ਸੋਚ ਇਹ ਸੀ ਵੀ ਉਹ ਹਰੇਕ ਨੂੰ ਇੱਕ ਹੀ ਗੱਲ ਕਹਿੰਦਾ ਸੀ ਵੀ ਜਿਸ ਨਾਲ ਮੇਰਾ ਵਿਆਹ ਹੋਵੇਗਾ, ਮੈਂ ਉਸ ਰਾਣੀ ਨੂੰ ਹਰ ਰੋਜ਼ ਪੰਜ ਛਿੱਤਰ ਮਾਰਿਆ ਕਰਾਂਗਾ। ਦਰਅਸਲ ਉਸ ਦੇ ਪਹਿਲੇ ਤਿੰਨ ਵਿਆਹ ਹੋ ਚੁੱਕੇ ਸਨ ਤੇ ਉਹ ਪਹਿਲੀਆਂ ਤਿੰਨਾਂ ਰਾਣੀਆਂ ਦੇ ਹੀ ਰੋਜ਼ ਪੰਜ ਪੰਜ ਛਿੱਤਰ ਮਾਰਿਆ ਕਰਦਾ ਤੇ ਅੱਗੋਂ ਵੀ ਉਹਦੀ ਇਹ ਸੋਚ ਸੀ ਵੀ ਜਿਸ ਨਾਲ ਵੀ ਮੇਰਾ ਵਿਆਹ ਹੋਊਗਾ, ਮੈਂ ਛਿੱਤਰ ਹੀ ਮਾਰਿਆ ਕਰੂੰਗਾ। ਇੱਕ ਦਿਨ ਉਹ ਘੋੜਸਵਾਰ ਤੇ ਚਲਾ ਜਾਂਦਾ ਹੈ। ਰਾਸਤੇ ਦੇ ਵਿੱਚ ਖੂਹ ਤੇ ਕਈ ਕੁੜੀਆਂ ਪਾਣੀ ਭਰ ਰਹੀਆਂ ਹੁੰਦੀਆਂ ਹਨ ਤੇ ਗੱਲਾਂ ਕਰਦੀਆਂ ਨੇ, ਫਲਾਨੇ ਰਾਜੇ ਦਾ ਮੁੰਡਾ ਆਪਣੀ ਰਾਣੀ ਨੂੰ ਰੋਜ਼ ਹੀ ਪੰਜ ਛਿੱਤਰ ਮਾਰਦਾ ਹੈ ਤੇ ਅੱਗੋਂ ਵੀ ਇਹ ਕਹਿੰਦਾ ਹੈ, ਜਿਸ ਨਾਲ ਮੇਰਾ ਵਿਆਹ ਹੋਵੇਗਾ, ਮੈਂ ਪੰਜ ਛਿੱਤਰ ਮਾਰਿਆ ਕਰਾਂਗਾ। ਉਹਨਾਂ ਵਿੱਚੋਂ ਇੱਕ ਸੀ ਤਰਖਾਣਾਂ ਦੀ ਕੁੜੀ। ਉਹ ਕਹਿੰਦੀ, ਜੇ ਮੇਰੇ ਨਾਲ ਵਿਆਹ ਹੋ ਜਾਵੇ ਤਾਂ ਮੈਂ ਤਾਂ ਉਸ ਨੂੰ ਛਿੱਤਰ ਦੇ ਵਿੱਚ ਪਾਣੀ ਪਿਆਵਾਂ। ਇਹ ਗੱਲ ਸੁਣ ਕੇ ਰਾਜਾ, ਜਿਹੜਾ ਰਾਜੇ ਦਾ ਮੁੰਡਾ ਸੀ, ਸੋਚਣ ਲੱਗਾ। ਗੱਲ ਸੁਣ ਕੇ ਘਰੇ ਆ ਗਿਆ। ਸੋਚਿਆ ਸੋਚਦਿਆਂ ਉਹਨੇ ਆਪਣੇ ਪਿਤਾ ਜੀ ਨੂੰ ਕਿਹਾ, ਮੈਂ ਉਸ ਨਾਲ ਵਿਆਹ ਕਰਾਉਣਾ ਹੈ। ਤਾਂ ਉਸ ਦਾ ਪਿਓ ਕੁੜੀ ਦੇ ਪਿਓ ਨੂੰ, ਤਰਖਾਣ, ਜਿਹੜੀ ਤਰਖਾਣਾਂ ਦੀ ਕੁੜੀ ਹੁੰਦੀ, ਉਹਦੇ ਪਿਓ ਨੂੰ ਘਰੇ ਸੱਦਦਾ ਹੈ ਤਾਂ ਕਹਿੰਦਾ ਹੈ, ਜਾ, ਜਾ ਕੇ 5 ਸੇਰ ਚਿੜੀਆਂ ਦਾ ਦੁੱਧ ਲਿਆ ਦੇ, ਨਹੀਂ ਤਾਂ ਮੈਂ ਤੇਰਾ ਬਾਲ ਬੱਚਾ ਖਤਮ ਕਰ ਦਿੰਦਾ ਹੈ। ਉਹ ਵਿਚਾਰਾ ਉਦਾਸ ਚਿਹਰਾ ਲੈ ਕੇ ਘਰੇ ਆ ਗਿਆ ਤੇ ਮੰਜੇ ਤੇ ਬੈਠ ਗਿਆ। ਤੇ ਉਸ ਦੀ ਧੀ ਪੁੱਛਣ ਲੱਗੀ, ਰਾਜਾ ਸਾਹਿਬ ਨੇ ਤੁਹਾਨੂੰ ਕੀ ਕਿਹਾ ਹੈ? ਤਾਂ ਉਸ ਦੇ ਪਿਓ ਨੇ ਉਸ ਨੂੰ ਸਾਰੀ ਗੱਲ ਦੱਸੀ ਤੇ ਵੀ ਰਾਜੇ ਨੇ ਇਹ ਸ਼ਰਤ ਰੱਖੀ ਹੈ। ਤੇ ਉਹ ਕਹਿੰਦੀ, ਪਿਤਾ ਜੀ, ਤੁਸੀਂ ਉਦਾਸ ਨਾ ਹੋਵੋ, ਮੈਂ ਚਿੜੀਆਂ ਦਾ ਦੁੱਧ ਲੈ ਆਵਾਂਗੀ। ਪਰ ਉਹ ਸੋਚਣ ਲੱਗਾ, ਪਰ ਇਹ ਕਿਵੇਂ ਹੋ ਸਕਦਾ ਹੈ? ਉਸ ਤਰਖਾਣਾਂ ਦੀ ਕੁੜੀ ਦੀ ਇੱਕ ਪੱਕੀ ਸਹੇਲੀ ਵੀ ਸੀ। ਉਸਨੇ ਆਪਣੀ ਸਹੇਲੀ ਨੂੰ ਕਿਹਾ, ਜਦੋਂ ਵੀ ਤੁਸੀਂ ਕੋਈ ਬੱਕਰਾ ਵੱਢੋ, ਉਸ ਦਾ ਖੂਨ ਡੋਂਗੇ ਦੇ ਵਿੱਚ ਪਾ ਕੇ ਰੱਖ ਲਿਓ। ਹੌਲੀ ਹੌਲੀ ਕਰਕੇ ਉਹਨੇ ਜਿਹੜਾ ਖੂਨ ਦਾ ਘੜਾ ਭਰ ਦਿੱਤਾ ਉਹਦੀ ਸਹੇਲੀ ਨੇ। ਫਿਰ ਉਹ ਆਪ ਗਈ ਦਰਜੀ ਦੇ ਕੋਲੇ ਤੇ ਬਹੁਤ ਸਾਰੀਆਂ ਲੀਰਾਂ ਲਿਆ ਕੇ ਘੜੇ ਦੇ ਵਿੱਚ ਪਾ ਦਿੱਤੀਆਂ, ਜੋ ਕਿ ਖੂਨ ਨਾਲ ਭਿੱਜ ਗਈਆਂ। ਤੇ ਰਾਸਤੇ ਦੇ ਵਿੱਚ ਘੜੇ ਦੇ ਵਿੱਚ ਲੀਰਾਂ ਧੋਣ ਲੱਗ ਗਈ ਖੂਨ ਦੀਆਂ। ਉੱਥੋਂ ਰਾਜਾ ਗੁਜ਼ਰ ਰਿਹਾ ਸੀ ਤਾਂ ਕਹਿਣ ਲੱਗਾ, ਆਹ ਕੀ ਕਰਨ ਡਈ ਏਂ? ਉਹ ਕਹਿੰਦੀ, ਮੇਰੇ ਪਿਓ ਦੇ ਘਰੇ ਮੁੰਡਾ ਹੋਇਆ ਹੈ, ਮੈਂ ਉਸ ਦੇ ਪੋਤੜੇ ਧੋ ਰਹੀ ਹਾਂ। ਉਹ ਕਹਿੰਦਾ, "توں پاگل ہو گئی ایں، کدی بندیاں نوں وی منڈے ہوئے نیں؟" اوہ کہندی، "نہیں، ہویا اے، سچی ہویا اے۔" بحثدے بحثدے دوویں جنے دربار دے وچ چلے جاندے نیں۔ راجا کہندا، "ایہہ گل نہیں ہو سکدی وی بندے نے اک منڈے نوں جنم دتا ہے۔" اوہ کہندی، "نہیں جی، بیٹے نوں ہی جنم دتا ہے میرے پتا جی نے۔" پر اوہ کہندی، "تسیں لکھ کے دیو۔" اوہ کہندا، "میں لکھ دینا کاغذ دے اتے وی بندیاں نوں کدی بچے نہیں ہوئے۔" تے اوہ جدوں راجا لکھ دیندا ہے تاں فیر اوہ وی کہندی ہے، "جے بندیاں نوں منڈے نہیں ہوندے، فیر چڑیاں نوں وی ددھ نہیں آؤندا۔" راجا ساری گل سمجھ گیا تاں فیر اگلے دن اوہدے پیو نوں فیر بلا لیندا ہے۔ کہندا، "اس باغ وچ جا، اس شہر وچ ਜਾ، جتھے اوہ پھل کھڑے ہوئے نیں، بہت سارے پھل، تے مینوں بہت سارے پھل جیہڑے لیا دے، نہیں تاں ہن تیری لاسٹ وارننگ ہے، نہیں تاں میں تیری سارے ہی بچے، بالی بچہ ختم کر دینا ہے۔" چلو جی، اینی گل سن کے فیر اوہ وچارا گھرے آ گیا تے اوہدی بیٹی فیر اوہنوں پچھن لگی وی راجے نے تہانوں کی شرط رکھی ہے؟ تے اوہ کہندا وی اوہنے بڑی عجیب جیہی شرط رکھ دتی ہن تاں، پر کہندا اوتھے تاں پہرےدار وی بہت لگے ہوئے نیں، میں پھل کیویں لے کے آواں گا؟ اوہدی دھی کہندی، "پتا جی، تسیں 1 مہینے دا مہلت لے آؤ۔" اوہ وچارا راجے کولے جاندا ہے، 1 مہینے دی مہلت لے آؤندا ہے تے کڑی مردانہ والے کپڑے پا کے گھوڑے تے سوار ہو کے پھلاں والے شہر چلی جاندی ہے تے جا کے راجے دے کولے پیش ہو جاندی ہے۔ کہندی، "میں راجے دی نوکری کرنی ہے۔" اوہ اگوں کہندے، "کی کم کریں گی تے کنی تنخواہ لویں گی؟" اوہ کہندی، "بس روٹی دے دیو تے کم جیہڑا مرضی کروا لیو۔" اوہ کہندا، "ٹھیک ہے۔" اوہدے راجے دے نال اک وزیر وی سی۔ اوہ کہن لگا، "راجا جی، ایہہ بندہ نہیں آ، ایہہ اک عورت آ۔" راجا کہندا، "بندہ اے۔" اوہ کہندا، "نہیں، عورت آ۔" اوہ دوویں جنے بحثنا شروع کر دیندے نیں۔ فیر راجا کہندا، "آپاں اس توں کم کرا کے دیکھیے، جے تاں اس نے کم کر دتے تاں فیر ایہہ بندہ ہے، جے اس نے نہ کیتے تاں ایہہ زنانی ہے۔" چلو وزیر کہندا، "جی راجا جی، سب توں پہلاں آپاں اس نوں کہندے آں، چل نہائیے۔" اوہنوں کہندا، "نوکر، چل نہائیے۔" اوہ پہلاں تاں کہندا، "پہلاں تسیں نہاؤ، فیر وزیر نہاوے، فیر میں نہاواں گا۔" تے راجے نے کہیا، "جے تاں ایہہ لੇٹ باہر آیا، ہے نا،" وزیر نے وی کہیا، "تاں ایہہ بندہ ہے، تے جے نہ آیا فیر ایہہ زنانی ہے۔" چلو جی، اوہ نا فٹافٹ باہر نہا کے باہر آ جاندا تے اوہ کہندے، "نہیں، ویکھ اوئے وزیرا، ایہہ بندہ ہی ہے، توں میری گل تے یقین کر۔" وزیر کہندا، "نہیں، ہن آپاں ایہدے توں رسوئی دا کم کروا کے دیکھدے ہاں۔" اوہ جاندا تے جے تاں کہندا ایہنے ددھ ابال دتا، فیر ایہہ بندہ ہے، جے ایہنے ددھ نہ ابالیا، فیر ایہہ زنانی۔ اوہ جاندا جی رسوئی دے وچ، ونگیاں ٹیڈھیاں روٹیاں لاہ دیندی ہے، ددھ وی ابال دیندی ہے۔ تے کہندا، "لے، ہن توں دس کی کہویں گا، ایہہ تاں بندہ ہی اے، اوہنے ددھ وی ابال دتا۔ جے زنانی ہوندی، ایہنے ددھ ابلن نہیں سی دینا۔" فیر وی اوہ بحثدے رہے تے بحثدے بحثدے تنے جنے اس پھلاں والے باغ چ چلے جاندے نیں۔ تے اوہ کہندی ہے، ਰਾਜਾ ਕਹਿੰਦਾ, "ਚੱਲ ਖਾਲ ਟੱਪ।" ਉਹ ਕਹਿੰਦੀ, "ਰਾਜਾ ਜੀ, ਸਭ ਤੋਂ ਪਹਿਲਾਂ ਤਾਂ ਖਾਲ ਤੁਸੀਂ ਟੱਪੋਗੇ, ਫੇਰ ਵਜ਼ੀਰ ਟੱਪੇਗਾ, ਉਸ ਤੋਂ ਬਾਅਦ ਮੈਂ ਟੱਪਾਂਗੀ।" ਤੇ ਜਦੋਂ ਰਾਜਾ ਖਾਲ ਟੱਪਦਾ ਤਾਂ ਉਹ ਖਾਲ ਦੇ ਵਿੱਚ ਡਿੱਗ ਪੈਂਦਾ ਐ, ਤਾਂ ਫਿਰ ਉਹ ਆਪ ਵੀ ਟੱਪ ਜਾਂਦੀ। ਫਿਰ ਨਾ ਉਹ ਕਹਿੰਦੀ ਏ, "ਰਾਜਾ ਜੀ, ਤੁਸੀਂ ਝੂਠੇ ਹੋ, ਵਜ਼ੀਰ ਸੱਚਾ ਹੈ।" ਤੇ ਉਹ ਕਿੰਨੇ ਸਾਰੇ ਫੁੱਲ ਲੈ ਕੇ ਘੋੜੇ ਤੇ ਸਵਾਰ ਹੋ ਕੇ ਚਲੀ ਜਾਂਦੀ ਹੈ। ਇੰਨੀ ਗੱਲ ਕਹਿ ਕੇ ਜਦੋਂ ਫੁੱਲ ਲੈ ਕੇ ਰਾਜੇ ਦੇ ਦਰਬਾਰ 'ਚ ਗਈ ਤਾਂ ਉਹ ਜਾ ਕੇ ਕਹਿੰਦੇ, "ਆਹ ਲਓ ਜੀ, ਮੈਂ ਫੁੱਲ ਵੀ ਲੈ ਆਈ।" ਕਹਿੰਦੇ ਵੀ ਤੁਸੀਂ ਸਿੱਧਾ ਸਿੱਧਾ ਕਹੋ ਖਾਂ ਵੀ ਮੈਂ ਤੁਹਾਡੇ ਬੇਟੇ ਦੇ ਨਾਲ ਸ਼ਾਦੀ ਕਰਨੀ ਏ, ਵੀ ਤੁਸੀਂ ਇੰਨੀਆਂ ਔਂਕੜਾਂ ਜੋ ਮੇਰੇ ਪਿਤਾ ਜੀ ਨੂੰ ਪਾ ਰਹੇ ਆ, ਮੈਂ ਵਿਆਹ ਲਈ ਤਿਆਰ ਹਾਂ। ਤੇ ਉਹ ਕਹਿੰਦਾ, "ਠੀਕ ਹੈ।" ਚਲੋ ਜੀ, ਰਾਜੇ ਦਾ ਮੁੰਡਾ ਤਰਖਾਣਾਂ ਦੀ ਕੁੜੀ ਨੂੰ ਵਿਆਹ ਕੇ ਘਰੇ ਲੈ ਆਉਂਦਾ ਹੈ ਜੀ। ਤੇ ਉਸ ਨੂੰ ਕਹਿੰਦਾ, "ਚੱਲ ਤਿਆਰ ਹੋ ਜਾ ਛਿੱਤਰ ਖਾਣ ਲਈ ਹੁਣ।" ਤੇ ਉਹ ਕਹਿੰਦੀ, "ਠਹਿਰ ਵੀ ਜਾਓ।" ਫਿਰ ਉਹ ਕਹਿੰਦੀ ਨਾ, "ਅਸੀਂ ਤਾਂ ਗਰੀਬ ਘਰ ਦੀਆਂ ਜਾਈਆਂ, ਤੁਸੀਂ ਤਾਂ ਸਾਨੂੰ ਜ਼ੋਰਾਂ ਨਾਲ ਵਿਆਹ ਕੇ ਲੈ ਕੇ ਆਏ ਹੋ। ਸਵਾਦ ਤਾਂ ਤਾਂ ਏ ਜੇ ਉਸ ਰਾਜੇ ਦੀ ਧੀ ਨੂੰ ਤੁਸੀਂ ਵਿਆਹ ਕਰਕੇ ਲੈ ਕੇ ਆਓ, ਉਹਦੇ ਪੰਜ ਛਿੱਤਰ ਮਾਰੋ, ਫਿਰ ਅਸੀਂ ਮੰਨੀਏ। ਜੇ ਉਹ ਪੰਜ ਛਿੱਤਰ ਖਾ ਲਵੇ, ਫਿਰ ਭਾਵੇਂ ਸਾਡੇ 10 ਮਾਰ ਦਿਓ।" ਕੋਲ ਖੜ੍ਹੀਆਂ ਦੂਜੀਆਂ ਰਾਣੀਆਂ ਡਰ ਗਈਆਂ, ਕਹਿੰਦੀ, "ਅੱਗੇ ਤਾਂ ਪੰਜ ਛਿੱਤਰ ਵੱਜਦੇ ਸੀ, ਹੁਣ ਇਹਨੇ 10 ਕਰ ਦਿੱਤੇ ਆ।" ਤੇ ਉਹ ਕਹਿੰਦੀ, "ਡਰੋ ਨਾ, ਵੀ ਕੁਛ ਨਹੀਂ ਤੁਹਾਨੂੰ ਮੈਂ ਹੋਣ ਦਿੰਦੀ।" ਰਾਜੇ ਦਾ ਮੁੰਡਾ ਇੰਨੀ ਗੱਲ ਸੁਣ ਕੇ ਉਹ ਰਾਣੀ ਜਿਹੜੀ ਦੀ ਸ਼ਰਤ ਰੱਖੀ ਸੀ, ਉਸ ਨੂੰ ਵਿਆਹੁਣ ਵਾਸਤੇ ਚਲਾ ਗਿਆ। ਤੇ ਅੱਗੋਂ ਦੂਜੀਆਂ ਰਾਣੀਆਂ ਨੂੰ ਕਹਿੰਦੀਆਂ, "ਤੁਸੀਂ ਤਾਂ ਐਵੇਂ ਡਰੀ ਗਈਆਂ, ਦੇਖੋ ਮੈਂ ਤੁਹਾਨੂੰ ਬਚਾ ਲਿਆ।" ਉਹ ਕਹਿੰਦੀ, "ਕਿੱਥੇ, ਆ ਕੇ ਗਿਣ ਗਿਣ ਕੇ ਮਾਰੂਗਾ, ਹੁਣ ਤਾਂ ਪੰਜ ਦੀ ਥਾਂ 10 ਛਿੱਤਰ ਹੋ ਗਏ ਆ, ਗਿਣ ਗਿਣ ਕੇ ਸਾਨੂੰ ਮਾਰੇਗਾ।" ਕਹਿੰਦੀ, "ਕੋਈ ਗੱਲ ਨਹੀਂ, ਆਪਾਂ ਉਸ ਚੀਜ਼ ਦਾ ਵੀ ਬੰਦੋਬਸਤ ਜਿਹੜਾ ਕਰ ਲਵਾਂਗੇ।" ਰਾਜੇ ਦਾ ਮੁੰਡਾ ਉਸ ਸ਼ਹਿਰ 'ਚ ਚਲਾ ਜਾਂਦਾ ਹੈ ਰਾਣੀ ਨੂੰ ਵਿਆਹੁਣ ਲਈ ਤੇ ਦਰਬਾਰ ਦੇ ਵਿੱਚ ਜਾ ਕੇ ਕਹਿੰਦਾ, "ਰਾਜਾ ਜੀ, ਮੈਂ ਤੁਹਾਡੀ ਬੇਟੀ ਦੇ ਨਾਲ ਵਿਆਹ ਕਰਨਾ।" ਉਹ ਕਹਿੰਦਾ, "ਤੇਰੇ ਵਰਗੇ ਇੱਥੇ ਬਹੁਤ ਆਏ ਨੇ ਤੇ ਜਾ ਕੇ ਵੇਖ, ਜੇਲ੍ਹਾਂ ਕੈਦੀਆਂ ਨਾਲ ਭਰੀਆਂ ਪਈਆਂ ਨੇ। ਤੇ ਜੇ ਤਾਂ ਤੂੰ ਸਾਡੀ ਸ਼ਰਤ ਤੇ ਪੂਰਾ ਲਹਿ ਗਿਆ ਤਾਂ ਮੈਂ ਤੈਨੂੰ ਆਪਦੀ ਧੀ ਦਾ ਜਿਹੜਾ ਰਿਸ਼ਤਾ ਤੇਰੇ ਨਾਲ ਕਰ ਦੇਵਾਂਗਾ। ਜੇ ਤੂੰ ਸ਼ਰਤ ਤੇ ਪੂਰਾ ਨਾ ਲੱਥਾ, ਮੈਂ ਤੈਨੂੰ ਕੈਦ ਕਰ ਦੇਵਾਂਗਾ।" ਉਹ ਕਹਿੰਦਾ, "ਸ਼ਰਤ ਕਿਹੜੀ ਏ?" ਉਹ ਕਹਿੰਦਾ ਵੀ ਉਹ ਕੁੱਪੀ ਟੰਗੀ ਏ, ਉਹਦੇ ਤੇ ਨਿਸ਼ਾਨਾ ਲਾਉਣਾ ਏ। ਜੇ ਤਾਂ ਤੂੰ ਨਿਸ਼ਾਨਾ ਲਾ ਦਿੱਤਾ ਸਹੀ ਤਾਂ ਤੇਰਾ ਵਿਆਹ ਹੋ ਜਾਏਗਾ, ਨਹੀਂ ਤਾਂ ਤੈਨੂੰ ਕੈਦ ਹੋ ਜਾਏਗੀ। ਚਲੋ ਜੋ ਕੁੱਪੀ ਦੇ ਕੋਲੇ ਉਹਨੂੰ ਪੇਸ਼ ਕਰ ਦਿੰਦੇ ਆ, ਤੇ ਜਦੋਂ ਨਿਸ਼ਾਨਾ ਲਾਉਂਦਾ ਮੁੰਡਾ, ਉਹਦੇ ਕੋਲ ਜਿਹੜਾ ਨਿਸ਼ਾਨਾ ਨਹੀਂ ਲੱਗਦਾ ਤਾਂ ਉਸ ਨੂੰ ਕੈਦ ਹੋ ਜਾਂਦੀ ਹੈ। ਕਈ ਦਿਨ ਬੀਤਦੇ ਨੇ ਤੇ ਰਾਜੇ ਦਾ ਮੁੰਡਾ ਘਰੇ ਨਹੀਂ ਆਉਂਦਾ, ਤਾਂ ਰਾਜਾ ਨਵੀਂ ਵਿਆਹੀ ਕੁੜੀ ਕੋਲੇ ਜਾਂਦਾ ਹੈ, ਜਿਹਦੇ ਨਾਲ ਤਰਖਾਣਾਂ ਦੀ ਕੁੜੀ ਕੋਲੇ ਜਾਂਦਾ ਹੈ ਤੇ ਕਹਿੰਦਾ ਹੈ, "ਜਾ ਮੇਰੇ ਮੁੰਡੇ ਨੂੰ ਭਾਲ ਕੇ ਲੈ ਕੇ ਆ।" ਉਹ ਕਹਿੰਦੀ, "ਠੀਕ ਹੈ, ਇੱਕ ਗੱਲ ਏ ਵੀ ਇੱਕ ਮੈਨੂੰ ਮਰਦਾਂ ਵਾਲੇ ਕੱਪੜੇ ਦਿਓ, ਇੱਕ ਘੋੜਾ ਦਿਓ।" ਉਹ ਕਹਿੰਦਾ, "ਠੀਕ ਏ।" ਉਹ ਮਰਦਾਂ ਵਾਲੇ ਕੱਪੜੇ ਪਾ ਕੇ ਘੋੜੇ ਤੇ ਚੜ੍ਹ ਕੇ ਨਾਲ ਇੱਕ ਹੋਰ ਰਾਣੀ ਲੈ ਜਾਂਦੀ, ਉਹ ਵੀ ਮਰਦਾਂ ਵਾਲੇ ਕੱਪੜੇ ਪਵਾ ਕੇ ਲੈ ਜਾਂਦੀ। ਉਸ ਸ਼ਹਿਰ 'ਚ ਜਿੱਥੇ ਉਹ ਰਾਣੀ, ਉਹਨੇ ਕਿਹਾ ਸੀ ਵੀ ਉਸ ਰਾਣੀ ਦੀ ਜਿਹੜਾ ਰਾਜੇ ਦੀ ਧੀ ਦਾ ਵੀ ਤੂੰ ਵਿਆਹ ਕੇ ਲੈ ਕੇ ਉੱਥੇ ਚਲੀ ਜਾਂਦੀ। ਜਾ ਕੇ ਉਹ ਵੇਖਦੀ ਏ ਵੀ ਇਹਨੂੰ ਸਜ਼ਾ ਹੋ ਗਈ ਏ, ਵੀ ਕਾਹ ਤੋਂ ਹੋਈ ਗਈ ਏ। ਫਿਰ ਉਹ ਨਾ ਕੁੱਪੀ ਕਹਿੰਦੇ ਵੀ ਜੇ ਤਾਂ ਰਾਜੇ ਕੋਲ ਪੇਸ਼ ਹੋਣਾ ਹੋਊਗਾ, ਸਾਰੀ ਜਾਣਕਾਰੀ ਇਕੱਠੀ ਕਰ ਲੈਂਦੀ ਤੇ ਰਾਤ ਨੂੰ ਨਾ ਰੋਜ਼ ਹੀ ਨਿਸ਼ਾਨੇ ਲਾ ਕੇ ਵੇਖਦੀ ਕੁੱਪੀ ਨੂੰ ਵੀ ਕਿਵੇਂ ਨਿਸ਼ਾਨਾ ਲੱਗਦਾ। ਫਿਰ ਉਹ ਪਹਿਰੇਦਾਰਾਂ ਨਾਲ ਮਿਲ ਜਾਂਦੀ। ਜਦੋਂ ਪਹਿਰੇਦਾਰਾਂ ਨਾਲ ਮਿਲ ਜਾਂਦੀ, ਉਹ ਸਾਰੀ ਜਿਹੜਾ ਨਾ ਉਹਨੂੰ ਦੱਸ ਦਿੰਦੇ ਵੀ ਤੂੰ ਇੱਧਰੋਂ ਨਿਸ਼ਾਨਾ ਲਾਈਂ ਤੇ ਉਹ ਸਿੱਧਾ ਜਾ ਕੇ ਲੱਗੂਗਾ। ਚਲੋ ਜੀ, ਜਦੋਂ ਉਹਨੂੰ ਸਾਰੀ ਜਾਣਕਾਰੀ ਮਿਲ ਜਾਂਦੀ ਹੈ ਤੇ ਕਈ ਦਿਨਾਂ ਬਾਅਦ ਉਹ ਪੇਸ਼ ਹੁੰਦੀ ਹੈ ਰਾਜੇ ਨੂੰ। ਰਾਜਾ ਕਹਿੰਦਾ, ਚੱਲ ਨਿਸ਼ਾਨਾ ਲਾਉਣਾ ਪਊਗਾ, ਫਿਰ ਤੇਰਾ ਮੈਂ ਵਿਆਹ ਉਸ ਮੈਂ ਉਹਦੀ ਧੀ ਨਾਲ ਕਰਦਾ। ਉਹ ਕਹਿੰਦਾ, ਠੀਕ ਹੈ। ਜਦੋਂ ਨਿਸ਼ਾਨਾ ਲਾਉਂਦੀ ਹੈ ਤਾਂ ਨਿਸ਼ਾਨਾ ਜਿਹੜਾ ਲੱਗ ਜਾਂਦਾ ਹੈ। ਹੁੰਦਾ ਚਲੋ ਬੰਦਾ ਬਣੀ ਹੁੰਦੀ ਹੈ ਨਾ, ਤੇ ਉਹਦਾ ਵਿਆਹ ਜਿਹੜਾ ਕਰ ਦਿੰਦੇ ਨੇ। ਤਾਂ ਫਿਰ ਉਹ ਨਾਲ ਨਾ ਰਾਜਾ ਉਹਨੂੰ ਬਹੁਤ ਸਾਰਾ ਸਮਾਨ ਵੀ ਦਿੰਦਾ ਹੈ, ਵੀ ਦਾਜ ਦਹੇਜ ਵੀ ਦਿੰਦਾ। ਪਰ ਉਹ ਕਹਿੰਦੀ ਨਾ, ਸਾਨੂੰ ਸਮਾਨ ਵਾਸਤੇ ਇੱਕ ਬੰਦਾ ਵੀ ਚਾਹੀਦਾ ਜਿਹੜੀ ਇਸ ਦੀ ਰੱਖਿਆ ਵੀ ਕਰੇ। ਤੇ ਉਹ ਕਹਿੰਦਾ ਨੌਕਰਾਂ ਨੂੰ ਕਹਿੰਦਾ, ਜਾਓ ਇਹਨੂੰ ਕੈਦਖਾਨੇ ਲੈ ਜਾਓ, ਜਿਹੜਾ ਕੈਦੀ ਵਧੀਆ ਲੱਗਦਾ ਉਹ ਆਪੇ ਇਹ ਲੈ ਲੈਣਗੇ। ਉਹ ਚਲਾ ਕੈਦੀ ਜਿਹੜੇ ਹੁੰਦੇ ਆ, ਉਹ ਚਲੀ ਜਾਂਦੀ ਕੈਦਖਾਨੇ ਦੇ ਵਿੱਚ। ਉੱਥੇ ਉਹ ਮੁੰਡਾ ਸਿਆਣ ਲੈਂਦੀ ਵੀ ਇਹ ਆ, ਤੇ ਉਹਨੂੰ ਸਿਆਣ ਕੇ ਕਹਿੰਦੀ, ਅਸੀਂ ਇਹਨੂੰ ਨਾਲ ਲੈ ਕੇ ਜਾਣਾ। ਚਲੋ ਜੀ, ਉਹ ਚਲੇ, ਆਪ ਤਾਂ ਘੋੜੇ 'ਤੇ ਚੜ੍ਹ ਕੇ ਸਵਾਰ ਹੋ ਕੇ ਜਾਂਦੇ, ਉਹ ਮੁੰਡਾ ਪੈਦਲ ਹੁੰਦਾ, ਉਹਦੇ ਹੱਥ 'ਚ ਸਮਾਨ ਹੁੰਦਾ। ਜਾਂਦੇ ਜਾਂਦੇ ਰਸਤੇ 'ਚ ਉਹਨੂੰ ਜਿਹੜਾ ਨਾ ਉਹ ਰਾਤ ਪੈ ਜਾਂਦੀ, ਉਹ ਕਮਰਾ ਕਿਰਾਏ 'ਤੇ ਲੈ ਲੈਂਦੇ। ਆਪ ਤਾਂ ਉਹ ਚੰਗਾ ਭੋਜਨ ਖਾਂਦੇ, ਉਸ ਗਰੀਬ ਨੂੰ ਜਿਹੜਾ ਛੋਲੇ ਭੁੰਨ ਕੇ ਦੇ ਦਿੰਦੇ ਤੇ ਚੰਗੀ ਤਰ੍ਹਾਂ ਖਵਾ ਦਿੰਦੇ, ਪਾਣੀ ਵੀ। ਉਹ ਨੌਕਰ ਨੂੰ ਕਹਿੰਦੀ, ਮੇਰੇ ਪੈਰ ਧੋ, ਤੇ ਨੌਕਰ ਜਿਹੜਾ ਪੈਰ ਜਿਹੜੇ ਧੋ ਦਿੰਦਾ ਹੈ ਤੇ ਲਾਗੇ ਹੀ ਪਾਣੀ ਵੀ ਰੱਖ ਦਿੰਦਾ ਹੈ ਪੈਰਾਂ ਵਾਲਾ। ਤੇ ਫਿਰ ਆਪ ਤਾਂ ਉਹ ਪਲੰਘਾਂ 'ਤੇ ਜਿਹੜੇ ਸੌਂ ਜਾਂਦੇ ਤੇ ਉਹਨੂੰ ਥੱਲੇ ਜਿਹੜਾ ਬਿਸਤਰਾ ਵਿਛਾ ਦਿੰਦੇ ਤੇ ਉੱਥੇ ਪੈ ਜਾਂਦਾ। ਰਾਤ ਹੁੰਦੀ, ਉਹਨੂੰ ਤ੍ਰੇਹ ਲੱਗਦੀ ਕਿਉਂਕਿ ਉਹਨੇ ਭੁੱਜੇ ਛੋਲੇ ਖਾਧੇ ਹੁੰਦੇ ਬਹੁਤ ਸਾਰੇ, ਭੁੱਖ ਲੱਗੀ ਸੀ। ਤੇ ਉਹ ਕਹਿੰਦਾ ਵੀ ਰਾਣੀ ਜੀ, ਮੈਂ ਪਾਣੀ ਪੀਣਾ। ਉਹ ਕਹਿੰਦੀ, ਇੱਥੇ ਪਾਣੀ ਪੂਣੀ ਨਹੀਂ ਹੈਗਾ, ਆਹ ਪੈਰਾਂ ਵਾਲਾ ਪਾਣੀ ਹੈਗਾ ਤੇ ਤੂੰ ਪੀ ਲੈ। ਤੇ ਉਹ ਵਿਚਾਰਾ ਪੀ ਲੈਂਦਾ। ਸਵੇਰ ਹੁੰਦੀ ਹੈ ਤੇ ਉਹ ਫਿਰ ਆਪਦੇ ਦੇਸ਼ ਨੂੰ ਜਦੋਂ ਰਵਾਨਾ ਹੁੰਦੇ, ਰਾਸਤੇ 'ਤੇ ਪੁੱਛਦੀ ਮੁੰਡੇ ਨੂੰ, ਤੈਨੂੰ ਕੈਦ ਕਿਵੇਂ ਹੋਈ? ਫਿਰ ਉਹ ਸਾਰੀ ਗੱਲ ਦੱਸਦਾ ਵੀ ਮੈਂ ਰਾਣੀ ਤਰਖਾਣੇ ਦੀ ਕੁੜੀ ਨਾਲ ਵਿਆਹ ਕਰਾਇਆ ਸੀ ਤੇ ਉਹ ਇੱਦਾਂ ਇੱਦਾਂ ਸਾਰੀ ਜਦੋਂ ਗੱਲ ਦੱਸਦਾ, ਉਹ ਕਹਿੰਦੀ, ਜੇ ਤੈਨੂੰ ਮੈਂ ਆਹ ਰਾਣੀ ਦਾ ਵਿਆਹ ਤੇਰੇ ਨਾਲ ਕਰ ਦੇਵਾਂ, ਮੈਂ ਇਹਨੂੰ ਛੱਡ ਦੇਵਾਂ? ਤੇ ਉਹ ਕਹਿੰਦਾ, ਤੁਸੀਂ ਮੇਰੇ ਨਾਲ ਮਖੌਲ ਕਰਦੇ ਹੋ, ਮੇਰਾ ਇਹਦੇ ਨਾਲ ਵਿਆਹ ਕਿੱਥੇ ਹੋਣਾ, ਵੀ ਇਹ ਤਾਂ ਹੁਣ ਤੁਹਾਡੇ ਨਾਲ ਵਿਆਹੀ ਗਈ ਆ। ਪਰ ਉਹਨੂੰ ਇਹ ਨਹੀਂ ਪਤਾ ਹੁੰਦਾ ਵੀ ਇਹ ਦੋਵੇਂ ਕੁੜੀਆਂ ਨੇ, ਇਹਨਾਂ ਵਿੱਚ ਇੱਕ ਬੰਦਾ ਬਣੀ ਹੋਈ ਹੈ। ਚਲੋ ਉਹਨੂੰ ਉਹ ਕਹਿੰਦੀ, ਮੈਂ ਤੈਨੂੰ ਸੱਚੀ ਕਹਿੰਦੀ ਹਾਂ ਵੀ ਇਸ ਰਾਣੀ ਦਾ ਤੇਰੇ ਨਾਲ ਵਿਆਹ ਕਰ ਦੇਣੀ, ਸਮਾਨ ਵੀ ਤੈਨੂੰ ਦੇ ਦਿੰਦੀ ਹਾਂ। ਚਲੋ ਜੀ, ਉਹ ਰਸਤੇ ਦੇ ਵਿੱਚ ਉਹ ਰਾਣੀ ਨਾਲ ਇਹਦੇ ਨਾਲ ਵਿਆਹ ਕਰ ਦਿੰਦੇ ਨੇ ਤੇ ਚਲੇ ਜਾਂਦੀ ਹੈ। ਉਹ ਕਹਿੰਦੀ, ਤੂੰ ਓਨਾ ਚਿਰ ਸਾਡੇ ਮਗਰ, ਦੋਨਾਂ ਦੇ ਮਗਰ ਨਹੀਂ ਆਉਣਾ ਜਿੰਨਾ ਚਿਰ ਅਸੀਂ ਤੈਨੂੰ ਦਿਸਣੋਂ ਨਹੀਂ ਹਟ ਜਾਂਦੀਆਂ। ਉਹ ਚਲੀਆਂ ਜਾਂਦੀਆਂ ਨੇ ਤੇ ਉਹ ਵਿਚਾਰੇ ਉੱਥੇ ਹੀ ਖੜ੍ਹੇ ਰਹਿੰਦੇ ਨੇ। ਜਾ ਕੇ ਮਹਿਲ ਦੇ ਵਿੱਚ ਵੜ ਜਾਂਦੀਆਂ ਨੇ ਤੇ ਜਾ ਕੇ ਰਾਜੇ ਨੂੰ ਕਹਿੰਦੀਆਂ, ਜੀ ਹਾਂਜੀ, ਤੁਹਾਡਾ ਮੁੰਡਾ ਲੱਭ ਗਿਆ, ਬਸ ਆਉਂਦਾ ਹੀ ਹੋਵੇਗਾ। ਚਲੋ ਜੀ, ਜਦੋਂ ਮੁੰਡਾ ਰਾਣੀ ਨੂੰ ਲੈ ਕੇ ਆ ਜਾਂਦਾ ਤੇ ਜਾ ਕੇ ਰੋਹਬ ਨਾਲ ਕਹਿੰਦਾ, ਆ ਜਾਓ ਸਾਰੀਆਂ ਰਾਣੀਆਂ, ਛਿੱਤਰ ਖਾਣ ਲਈ ਤਿਆਰ ਹੋ ਜਾਓ, ਆ ਜਾਓ, ਤੁਹਾਡਾ ਹੁਣ ਮੈਂ ਹਿਸਾਬ ਕਰਾਂ। ਫਿਰ ਜਿਹੜੀ ਰਾਣੀ ਭੇਸ ਬਦਲ ਕੇ ਗਈ ਹੁੰਦੀ ਹੈ ਤੇ ਆ ਕੇ ਤਾਂ ਉਹਨੇ ਰਾਣੀ ਬਣਨਾ ਹੀ ਸੀ। ਉਹ ਕਹਿੰਦੀ, ਠਹਿਰ ਵੀ ਜਾਓ, ਵਜ਼ੀਰ ਲਿਆਓ, ਫਿਰ ਆਪਾਂ ਹਿਸਾਬ ਕਰਦੇ ਹਾਂ। ਉਹ ਸਾਰੇ ਵਜ਼ੀਰ ਇਕੱਠੇ ਕਰ ਲੈਂਦਾ ਤੇ ਕਹਿੰਦਾ, ਆ ਜਾਓ।
ਵਾਰੀ ਵਾਰੀ ਸਿਰ ਆ ਜਾਓ ਹੁਣ ਛਿੱਤਰ ਖਾਣ ਲਈ, ਹੁਣ ਤਾਂ ਮੈਂ ਪੰਜ ਪੰਜ ਛਿੱਤਰ ਮਾਰਿਆ ਕਰੂੰ। ਤੁਸੀਂ ਮੈਨੂੰ ਕਿਹਾ ਸੀ ਨਾ ਉਸ ਰਾਜੇ ਦੀ ਧੀ ਨਾਲ ਵਿਆਹ ਕਰਕੇ ਲੈ ਕੇ ਆ, ਤੇ ਮੈਂ ਤਾਂ ਲੈ ਆਈ। ਫਿਰ ਜਿਹੜੀ ਭੇਸ ਬਦਲ ਕੇ ਰਾਣੀ ਗਈ ਸੀ, ਹੈ ਨਾ, ਉਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਇਹ ਆ। ਫਿਰ ਉਹ ਦੱਸਦੀ ਆ, ਕਹਿੰਦੀ, ਪਹਿਲਾਂ ਮੈਨੂੰ ਇਹ ਦੱਸ, ਰਾਤ ਕਿਹੜੇ ਬਾਲਟੇ ਵਿੱਚ ਪਾਣੀ ਪੀਤਾ ਸੀ ਤੇ ਪੀਤਾ ਕਿਹੜਾ ਸੀ? ਤੇ ਉਹ ਸ਼ਰਮਿੰਦਗੀ ਕਰ ਗਿਆ। ਫਿਰ ਉਹ ਰਾਣੀ ਨੇ ਦੱਸਿਆ ਵੀ ਇੱਦਾਂ ਮੈਂ ਭੇਸ ਬਦਲ ਕੇ ਗਈ ਸੀ, ਠੀਕ ਹੈ, ਤੇ ਮੈਂ ਤੈਨੂੰ ਬਚਾ ਕੇ ਲੈ ਕੇ ਆਈ, ਤੇ ਮੈਂ ਉਹਦੀ ਖੂਹ ਤੇ ਇਹ ਗੱਲ ਕਹੀ ਸੀ ਵੀ ਮੇਰੇ ਨਾਲ ਜੇ ਉਹਦਾ ਵਿਆਹ ਹੋ ਜੇ ਤੇ ਮੈਂ ਉਹਨੂੰ ਛਿੱਤਰਾਂ 'ਚ ਪਾਣੀ ਪਿਆਊਂ, ਤੇ ਮੈਂ ਤੈਨੂੰ ਦਿੱਤਾ ਪਿਆ। ਤੇ ਸਾਰੇ ਵਜ਼ੀਰ ਜਿਹੜੇ ਹੱਸਣ ਲੱਗ ਜਾਂਦੇ ਉਹਦੇ ਤੇ, ਤੇ ਬੜੀ ਸ਼ਰਮਿੰਦਗੀ ਮੁੰਡਾ ਮਹਿਸੂਸ ਕਰਦਾ ਤੇ ਉਹਦੇ ਪੈਰੀਂ ਡਿੱਗ ਪੈਂਦਾ ਤਰਖਾਣਾਂ ਦੀ ਕੁੜੀ ਦੇ। ਕਹਿੰਦਾ, ਅੱਗੇ ਤੋਂ ਮੈਂ ਕਿਸੇ ਰਾਣੀ ਦੇ ਜਿਹੜਾ ਛਿੱਤਰ ਨਹੀਂ ਮਾਰਦਾ, ਮੈਂ ਇਹਨਾਂ ਨੂੰ ਪਿਆਰ ਤੇ ਇੱਜ਼ਤ ਦੇ ਨਾਲ ਰੱਖਾਂਗਾ ਤੇ ਆਪਦੇ ਹੱਥਾਂ ਦੀ ਜਿਹੜੀ ਕਿਰਤ ਕਰਾਂਗਾ, ਰੋਹਬ ਰਾਬ ਨਹੀਂ ਮੈਂ ਮਾਰਦਾ। ਤਾਂ ਇਸੇ ਕਰਕੇ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਨਵੀਂ ਤੇ ਪਿਆਰੀ ਜਿਹੀ ਸਟੋਰੀ ਦੇ ਨਾਲ। ਬਾਏ ਬਾਏ ਜੀ ਸਾਰਿਆਂ ਨੂੰ।